ਜਿਵੇਂ ਕਿ ਅੱਜ ਕੱਲ੍ਹ ਕਿਸਾਨ ਨੇ ਜਿਹੜੇ ਉਹ ਨਾੜ ਨੂੰ ਅੱਗ ਲਾਉਂਦੇ ਨੇ, ਕਿਤੇ ਨਾ ਕਿਤੇ ਉਹਦੇ ਨਾਲ ਬਹੁਤ ਵੱਡੇ ਨੁਕਸਾਨ ਹੋ ਰਹੇ ਜਿਵੇਂ।
ਤੇ ਕਿਸਾਨਾਂ ਨੂੰ ਵੀ ਇਸ ਦਾ ਅੰਦਾਜ਼ਾ ਹੈਗਾ ਕਿ ਇਹਦਾ ਨੁਕਸਾਨ ਹੈ, ਜੋ ਸਾਡੇ ਜਦੋਂ ਅਸੀਂ ਅੱਗ ਲਾਉਂਦੇ ਹਾਂ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਘਟਦੀ ਹੈ, ਕੋਈ ਹਾਦਸਾ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ, ਉਹਨਾਂ ਨੂੰ ਇਹ ਚੀਜ਼ਾਂ ਬਾਖੂਬੀ ਪਤਾ ਹੁੰਦੀਆਂ ਨੇ ਕਿਉਂਕਿ ਪੜ੍ਹੇ ਲਿਖੇ ਅੱਜ ਕੱਲ੍ਹ। ਪਰ ਕਿਤੇ ਨਾ ਕਿਤੇ ਲਖਵੀਰ ਸਿੰਘ ਜਿਹੜੀ ਇਹ ਅੱਗ ਲਾਉਣੀ ਉਹਨਾਂ ਦੀ ਕਿਤੇ ਨਾ ਕਿਤੇ ਜਾ ਕੇ ਮਜਬੂਰੀ ਵੀ ਕਿਤੇ ਬਣਦੀ ਹੈ। ਜਦੋਂ ਆਪਾਂ ਜ਼ਮੀਨ ਤਿਆਰ ਕਰਨੀ ਹੈ, ਚਲੋ ਤੁਸੀਂ ਅੱਜ ਵਾਹ ਦਿੰਦੇ ਆ ਹੈ ਨਾ, ਆਪਾਂ ਇਸ ਤੋਂ ਬਾਅਦ ਝੋਨਾ ਲਾਉਣਾ ਹੈ ਨਾ, ਜਦੋਂ ਝੋਨਾ ਉੱਗਦਾ ਹੈ ਨਾ, ਜਦੋਂ ਆਪਾਂ ਲਾਉਂਦੇ ਹਾਂ, ਉਹ ਜਦੋਂ ਲਖਵੀਰ ਸਿੰਘ ਜਦੋਂ ਪਾਣੀ ਦੇ ਉੱਤੇ ਇਹਦੇ ਨਾਲ ਜਿਹੜਾ ਨਾੜ ਹੁੰਦਾ, ਇਹਦੀ ਜਿਹੜੀ ਪਰਾਲੀ ਹੁੰਦੀ, ਛੋਟੇ ਛੋਟੇ ਕਣ ਹੁੰਦੇ ਨੇ, ਉਹ ਉੱਤੇ ਤੈਰਨ ਲੱਗ ਜਾਂਦੇ ਨੇ। ਗਿਆ ਕਿ ਹੱਲ ਇਹਦਾ ਜਿਵੇਂ ਹੁਣ ਤੁਸੀਂ ਆਪਾਂ ਅੱਗੋਂ ਝੋਨਾ ਨਹੀਂ ਲਾਉਣਾ ਹੈਗਾ ਹੈ ਨਾ, ਝੋਨਾ ਨਹੀਂ ਲਗਾਉਣਾ, ਆਪਾਂ ਕੁਛ ਜਿੱਦਾਂ ਕਈ ਏਰੀਆ ਦੇ ਵਿੱਚ ਜਿਵੇਂ ਮੱਕੀ ਲੱਗ ਜਾਂਦੀ ਹੈ, ਮੱਕੀ ਜਦੋਂ ਆਪਾਂ ਲਾ ਦਿੰਦੇ ਹਾਂ ਹੈ ਨਾ, ਉਹਦੇ ਲਈ ਕੋਈ ਐਡਾ ਜ਼ਰੂਰੀ ਨਹੀਂ ਹੈਗਾ ਕਿ ਅੱਗ ਲਾਉਣਾ, ਕਿਉਂਕਿ ਉਹ ਵਿੱਚ ਵਹਾਈ ਕਰ ਦਿਉ, ਉਹ ਵਿੱਚ ਹੀ ਆਪਣਾ ਗਲ ਸਕਦਾ, ਗਲ ਸੜ।
ਹੁਣ ਆਪਾਂ ਨੂੰ ਪਤਾ ਆਪਾਂ ਅੱਗ ਲਾਉਂਦੇ ਹਾਂ ਅਤੇ ਅੱਗ ਦਾ ਨੁਕਸਾਨ ਕਿਸਾਨ ਨੂੰ ਹੀ ਪਤਾ ਵੀ ਨੁਕਸਾਨ ਹੁੰਦਾ, ਕਿਉਂਕਿ ਜ਼ਮੀਨ ਦੇ ਵਿੱਚ ਕਈ ਅਜਿਹੇ ਉਪਜਾਊ ਤੱਤ ਹੁੰਦੇ ਨੇ, ਜਦੋਂ ਆਪਾਂ ਅੱਗ ਲਾਉਂਦੇ ਹਾਂ ਤਾਂ ਉਹ ਤਰਨ ਲਵ ਸੜ ਜਾਂਦੇ ਨੇ।
ਫਸਲ ਆਪਾਂ ਬੀਜਣੀ ਹੈ ਜਿਹੜੀ ਫਸਲ, ਉਹਦੇ ਕਈ ਤਰ੍ਹਾਂ ਦੀ ਜਿਹੜੇ ਨਦੀਨ ਨਾਸ਼ਕ ਜਿਹੜੇ ਹੁੰਦੇ ਨੇ, ਆਪਣਾ ਨਦੀਨ ਹੁੰਦਾ ਜਿਹੜਾ, ਉਹ ਵੀ ਕਈ ਤਰ੍ਹਾਂ ਦਾ ਨਦੀਨ ਇੱਦਾਂ ਦਾ ਹੁੰਦਾ, ਜਿਵੇਂ ਘੂਈ ਲਾ ਲਓ ਤੁਸੀਂ ਹੈ ਨਾ, ਘੂਈ ਦਾ ਬੀਜ ਇਹ 6 ਮਹੀਨੇ ਬਾਅਦ ਫੁੱਟਦਾ। ਇਹ ਜ਼ਰੂਰ ਹੈ ਕਿ ਹਾਂ ਕਿਸਾਨਾਂ ਨੂੰ ਇਹ ਚੀਜ਼ਾਂ ਨਹੀਂ ਪਤਾ ਹੈਗੀਆਂ। ਲਖਵੀਰ ਸਿੰਘ ਹੁਣ ਆਪਣੇ Punjab ਦੇ ਵਿੱਚ ਕਈ ਤਰ੍ਹਾਂ ਦੀਆਂ ਜ਼ਮੀਨਾਂ ਪਾਈਆਂ ਜਾਂਦੀਆਂ ਨੇ ਹੈ ਨਾ। ਹੁਣ ਤੁਸੀਂ ਲਾ ਲਓ ਵੀ ਕਿਤੇ ਕੋਈ ਹੁੰਦੀ ਹੈ, ਕਿਤੇ ਡਾਕਰ ਹੁੰਦੀ ਹੈ, ਕਿਤੇ ਆਪਣਾ ਪੱਸੀ ਹੁੰਦੀ ਹੈ, ਕਿਤੇ ਹੈ ਨਾ ਰੇਤਲੀ ਹੁੰਦੀ ਹੈ। ਅਤੇ ਨਮੀ ਨਾ ਹੋਣ ਕਰਕੇ ਜ਼ਮੀਨਾਂ ਸੁੱਕੀਆਂ ਪਈਆਂ ਨੇ ਹੈ ਨਾ। ਸੁੱਕੀਆਂ ਹੋਣ ਕਰਕੇ ਉੱਥੇ ਹੁਣ ਤੁਸੀਂ ਜੇ ਕੋਈ ਕਹੋਗੇ ਵੀ ਪਲਟਾਵਾਂ ਹਲ ਚਲਾ ਲਓ ਜਾਂ ਉਹਨੂੰ ਵਾਹ ਕੇ, ਜਾਂ ਜੇ ਤੁਸੀਂ ਕਹਿੰਦੇ ਹੋ ਵੀ ਉਹਨੂੰ ਪਾਣੀ ਨਾਲ ਪਹਿਲਾਂ ਗਾਲ ਲਓ ਜਾਂ ਪਾਣੀ ਛੱਡ ਕੇ ਗਾਲ ਲਓ।
ਵੀ ਅੱਗ ਲੱਗਣ ਦੇ ਕਾਰਨ ਨੁਕਸਾਨ ਕਾਫੀ ਹੁੰਦਾ, ਵਾਤਾਵਰਨ ਦੂਸ਼ਿਤ ਹੋ ਰਿਹਾ, ਪਾਣੀ ਦੂਸ਼ਿਤ ਹੋ ਰਿਹਾ ਨਾ।
ਜਿਹੜੀ ਸਾਡੀ ਗੌਰਮੈਂਟ ਹੈ, ਜੇ ਉਹ ਸਾਨੂੰ ਮੱਕੀ ਦੇ ਉੱਤੇ ਵਧੀਆ ਰੇਟ ਦੇਵੇ ਤਾਂ ਕਿਸਾਨ ਉਹੀ ਇਹ ਫਸਲ ਦਾ ਚੱਕਰ ਬਦਲ ਦੇਣ, ਝੋਨੇ ਦੀ ਜਗ੍ਹਾ ਮੱਕੀ ਲਾ ਦੇਣ, ਨਾਲੇ ਤਾਂ ਪਾਣੀ ਦੀ ਆਪਣਾ ਬਚਾਓ ਹੋ ਜਾਊਗਾ, ਨਾਲੇ ਕਈ ਤਰ੍ਹਾਂ ਦੀ ਜਿਵੇਂ ਹੁਣ ਅੱਗਾਂ ਲਾਉਣ ਦੀ ਬਹੁਤੀ ਲੋੜ ਨਹੀਂ ਪੈਂਦੀ ਹੈ ਨਾ। ਤੁਸੀਂ ਬਾਹਰ ਦੇਖ ਰਹੇ ਹੋ ਵੀ ਟੈਂਪਰੇਚਰ ਵੀ ਆਪਣਾ ਇਹ ਦਿਨਾਂ ਦੇ ਵਿੱਚ ਆ ਕੇ 40 ਤੋਂ 45 ਡਿਗਰੀ ਦੇ ਵਿੱਚ 50 ਡਿਗਰੀ।
ਪੂਰਾ ਪੂਰਾ ਅਪ ਹੁੰਦਾ, ਖੜ੍ਹਦਾ ਹੀ ਹੁੰਦਾ ਬਾਹਰ ਨਾ। ਹੁਣ ਵੀ ਦੇਖ ਲਓ ਜੀ ਮਈ।
ਜੇ ਤੁਸੀਂ ਉੱਥੇ ਕਹਿ ਦੋਗੇ ਹੁਣ ਤੁਸੀਂ ਪਹਿਲਾਂ ਜ਼ਮੀਨ ਦੇ ਵਿੱਚ ਪਾਣੀ ਛੱਡ ਦਿਓ, ਪਾਣੀ ਛੱਡ ਕੇ ਉਹਨੂੰ ਨਾੜ ਨੂੰ ਗਾਲ ਲਓ ਹੈ ਨਾ, ਅਤੇ ਪਾਣੀ ਵੀ ਛੱਡਣਾ ਕਿਤੇ ਨਾ ਕਿਤੇ ਪਾਣੀ ਦੀ ਵੀ ਵੇਸਟੇਜ ਆ ਉੱਥੇ।
ਜੇ ਫਸਲ ਬੀਜਾਂਗੇ ਤਾਂ ਹੀ ਬੀਜਾਂਗੇ ਜੇ ਆਪਾਂ ਨੂੰ ਸਿਰਫ ਫਸਲ ਦੇ ਉੱਤੇ ਕੋਈ ਸਹੀ ਫਸਲ, ਹਾਂ, ਸਹੀ ਫਸਲ ਸਹੀ ਮੁੱਲ ਮਿਲੇ।
ਕੋਈ ਫਾਇਦਾ ਦਿੰਦਾ ਜੇ ਸਹੀ ਮੁੱਲ।
ਸਹੀ ਜੇ ਹੁਣ ਜੇ ਆਪਾਂ ਨੇ ਪੱਲਿਓਂ ਭਰਨਾ ਹੈ ਨਾ, ਉਹਦਾ ਕੋਈ ਫਾਇਦਾ ਨਹੀਂ। ਹੁਣ ਜੇ ਚੀਜ਼ ਦਾ ਆਪਾਂ ਨੂੰ ਮੁੱਲ ਸਹੀ ਮਿਲੂਗਾ, ਅਗਲਾ ਬੰਦਾ ਫਿਰ ਉਸ ਹਿਸਾਬ ਨਾਲ ਫਸਲ ਦੀ ਖੇਤੀ ਕਰਦਾ।
ਜਿਹੜਾ ਸੁਸਾਇਟੀ ਵਾਲਾ ਕੰਮ ਹੈ ਨਾ, ਇਹ ਕਿਤੇ ਨਾ ਕਿਤੇ ਸਭ ਤੋਂ ਜ਼ਿਆਦਾ ਕਿਸਾਨ ਨੂੰ ਕਰਜ਼ਾਈ ਕਰਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇਹਦਾ ਹੱਥ ਜਿਹੜਾ ਇਹੀ ਹੈ ਸੁਸਾਇਟੀ ਦੇ ਵਿੱਚ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੰਤ, ਇਹ ਤੁਕਾਂ ਨੇ ਜਿਹੜੀਆਂ ਗੁਰਬਾਣੀ ਦੀਆਂ ਨੇ। ਪਰ ਕਿਤੇ ਨਾ ਕਿਤੇ ਗੁਰਬਾਣੀ ਦੇ ਵਿੱਚ ਲਿਖਿਆ ਗਿਆ ਜਿਹੜਾ ਪਵਨ ਆਪਣਾ ਗੁਰੂ ਆ, ਪਾਣੀ ਆਪਣੇ ਪਿਤਾ ਹੈ ਅਤੇ ਜਿਹੜੀ ਧਰਤੀ ਆ ਆਪਣੀ ਉਹ ਮਾਤਾ ਹੈ। ਪਰ ਕਿਤੇ ਨਾ ਕਿਤੇ ਆਪਾਂ ਆਪਣੀਆਂ ਲੋੜਾਂ ਦੇ ਕਾਰਨ ਇਹ ਚੀਜ਼ਾਂ ਨੂੰ ਆਪਾਂ ਨਸ਼ਟ ਕਰ ਰਹੇ ਹਾਂ। ਇਹਦੇ ਵਿੱਚ ਗੱਲਬਾਤ ਕਰਾਂਗੇ ਅੱਜ ਜਿਹੜਾ ਬਹੁਤ ਹੀ ਭਖਦਾ ਮਸਲਾ ਹੈ Punjab ਦਾ, ਕਿ ਜਿਹੜੇ ਹੁਣ ਜਿਵੇਂ ਕਿ ਫਸਲ ਦੀ ਵਾਢੀ ਹੋ ਚੁੱਕੀ ਆ, ਹੁਣ ਕਿਸਾਨਾਂ ਦੇ ਵੱਲੋਂ ਜਿਹੜੀ ਨਾੜ ਆ ਉਹਨੂੰ ਅੱਗ ਲਾਈ ਜਾ ਰਹੀ ਹੈ ਅਤੇ ਕਿਤੇ ਨਾ ਕਿਤੇ ਅੱਗ ਲਾਉਣ ਦੇ ਕਾਰਨ ਜਿਹੜਾ ਕਾਫੀ ਨੁਕਸਾਨ ਹੋ ਰਿਹਾ, ਜਿਸ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਆ ਮੇਰਾ ਸਹਿਯੋਗੀ ਲਵਪ੍ਰੀਤ ਸਿੰਘ। ਸਭ ਤੋਂ ਪਹਿਲਾਂ ਲਵਪ੍ਰੀਤ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਆ।
ਧੰਨਵਾਦ ਜੀ।
ਅਤੇ ਲਵਪ੍ਰੀਤ ਸਿੰਘ, ਤੁਸੀਂ ਕਿਵੇਂ ਦੇਖਦੇ ਹੋ ਨਾ, ਜਿਵੇਂ ਕਿ ਅੱਜ ਕੱਲ੍ਹ ਕਿਸਾਨ ਨੇ ਜਿਹੜੇ ਉਹ ਨਾੜ ਨੂੰ ਅੱਗ ਲਾਉਂਦੇ ਨੇ, ਕਿਤੇ ਨਾ ਕਿਤੇ ਉਹਦੇ ਨਾਲ ਬਹੁਤ ਵੱਡੇ ਨੁਕਸਾਨ ਹੋ ਰਹੇ।
ਹੂੰ।
ਜਿਵੇਂ ਪਿੱਛੇ ਜਿਹੇ ਦੇਖੇ ਆਪਾਂ, ਇੱਕ ਪਰਿਵਾਰ ਪੂਰਾ ਉੱਜੜ ਗਿਆ ਨਾ ਕਿਤੇ ਨਾ ਕਿਤੇ ਅੱਗ ਦੇ ਕਾਰਨ। ਅੱਗ ਲੱਗੀ ਸੀ, ਧੂੰਆਂ ਸੀਗਾ, ਐਕਸੀਡੈਂਟ ਹੋ ਗਿਆ। ਇੱਕ ਛੋਟਾ ਜਿਹਾ ਬੱਚਾ ਸੀਗਾ ਅਤੇ ਮਾਤਾ ਉਹਦੇ ਬੱਚੇ ਦੇ ਮਾਤਾ ਅਤੇ ਪਿਤਾ ਨਾ, ਅਤੇ ਉਹ ਵੀ ਵਿਚਾਰੇ ਹੈ ਨਾ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ।
ਬਿਲਕੁਲ। ਹੂੰ।
ਕਿਤੇ ਨਾ ਕਿਤੇ ਹੋਰ ਕਾਫੀ ਨੁਕਸਾਨ ਹੋ ਰਹੇ ਨੇ ਅੱਗ ਲਾਉਣ ਦੇ ਕਾਰਨ।
ਹੂੰ।
ਬਹੁਤ ਜੀਵ ਜੰਤੂ ਨੇ, ਦਰੱਖਤ ਨੇ, ਜਿਨ੍ਹਾਂ ਨਾਲ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ।
ਹੂੰ।
ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੂੰ। ਲਖਵੀਰ ਸਿੰਘ, ਜਦੋਂ ਤੁਸੀਂ ਇਹ ਸਾਰੇ ਕਹਿੰਦੇ ਨੇ ਵੀ ਅੱਗਾਂ ਨਹੀਂ ਲਾਉਣੀਆਂ ਚਾਹੀਦੀਆਂ, ਜਦੋਂ ਆਪਾਂ ਅੱਗ ਨਹੀਂ ਲਾਉਂਦੇ ਹੈਗੇ ਤਾਂ ਇਹਦਾ ਹੱਲ ਹੈਗਾ, ਕਣਕ ਦੀ ਜਿਹੜਾ ਨਾੜ ਦਾ ਹੱਲ ਹੈਗਾ। ਤੁਸੀਂ ਕਿਸੇ ਤਰੀਕੇ ਨਾਲ ਕਈ ਵਿਗਿਆਨੀਆਂ ਨੇ, ਕੋਈ ਕੁਛ ਕਹਿੰਦਾ ਵੀ ਤੁਸੀਂ ਇੱਦਾਂ ਕਰ ਲਿਆ ਕਰੋ, ਕੋਈ ਕੁਛ ਕਹਿੰਦਾ ਕੋਈ ਇੱਦਾਂ ਕਰ ਲਿਆ ਕਰੋ, ਪਰ ਅਸਲ ਜਿਹੜੀ ਗਰਾਊਂਡ ਰਿਐਲਿਟੀ ਹੈ, ਜਿਹੜਾ ਬੰਦਾ ਜਦੋਂ ਆਪਾਂ ਤੁਸੀਂ ਕੋਈ ਕੰਮ ਕਰਦੇ ਹੋ, ਤੁਸੀਂ ਕੋਈ ਵੀ ਕੰਮ ਕਰਦੇ ਹੋ, ਤੁਹਾਨੂੰ ਉਸ ਬਾਰੇ ਚੰਗੀ ਤਰ੍ਹਾਂ ਨੌਲੇਜ ਹੁੰਦੀ ਹੈ, ਹੈ ਨਾ। ਜਦੋਂ ਆਪਾਂ ਕਹਿ ਦਿੰਦੇ ਹਾਂ ਕਿ ਇਹ ਤੁਸੀਂ ਇੱਦਾਂ ਕਿਉਂ ਨਹੀਂ ਕਰਦੇ ਹੈਗੇ, ਹੈ ਨਾ, ਅਤੇ ਇੱਦਾਂ ਹੋ ਜਾਂਦਾ। ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ ਇਸ ਦਾ ਅੰਦਾਜ਼ਾ ਹੈਗਾ ਕਿ ਇਹਦਾ ਨੁਕਸਾਨ ਹੈ, ਜੋ ਸਾਡੇ ਜਦੋਂ ਅਸੀਂ ਅੱਗ ਲਾਉਂਦੇ ਹਾਂ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਘੱਟਦੀ ਹੈ। ਕਈ ਤਰ੍ਹਾਂ ਦੇ ਸਾਡੇ ਲਾਗੇ ਚਾਗੇ ਵਾਲੇ ਦਰੱਖਤਾਂ ਨੂੰ ਅੱਗ ਲੱਗ ਜਾਂਦੀ ਹੈ, ਸੜ ਜਾਂਦੇ ਨੇ, ਕਿਤੇ ਕੋਈ ਹਾਦਸਾ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ। ਉਹਨਾਂ ਨੂੰ ਇਹ ਚੀਜ਼ਾਂ ਬਾਖੂਬੀ ਪਤਾ ਹੁੰਦੀਆਂ ਨੇ, ਕਿਉਂਕਿ ਪੜ੍ਹੇ ਲਿਖੇ ਅੱਜ ਕੱਲ੍ਹ ਤੁਹਾਨੂੰ ਵੀ ਪਤਾ ਹੈ ਨਾ, ਕਿਸਾਨੀ ਕਰਨੀ ਕਿਹੜਾ ਸੌਖੀ ਹੈ। ਪੜ੍ਹੇ ਲਿਖੇ ਕਿਸਾਨ ਨੇ ਅੱਜ ਕੱਲ੍ਹ, ਉਹਨਾਂ ਨੂੰ ਸਭ ਪਤਾ। ਪਰ ਕਿਤੇ ਨਾ ਕਿਤੇ ਲਖਵੀਰ ਸਿੰਘ, ਜਿਹੜੀ ਇਹ ਅੱਗ ਲਾਉਣੀ ਉਹਨਾਂ ਦੀ ਕਿਤੇ ਨਾ ਕਿਤੇ ਜਾ ਕੇ ਮਜਬੂਰੀ ਵੀ ਕਿਤੇ ਬਣਦੀ ਹੈ।
ਹੁਣ ਤੁਸੀਂ ਕਈ ਕਹਿੰਦੇ ਨੇ ਕਿ ਤੁਸੀਂ ਇਹਨੂੰ ਵਿੱਚ ਵਾਹ ਦਿਆ ਕਰੋ। ਵਾਹਣਾ ਕਹਿਣਾ ਸੌਖਾ ਹੈ, ਪਰ ਉਸ ਤੋਂ ਬਾਅਦ ਜਦੋਂ ਆਪਾਂ ਦੂਜੀ ਫਸਲ ਬੀਜਣੀ ਹੈ, ਉਹਦੇ ਲਈ ਜਦੋਂ ਆਪਾਂ ਜ਼ਮੀਨ ਤਿਆਰ ਕਰਨੀ ਹੈ, ਚਲੋ ਤੁਸੀਂ ਅੱਜ ਵਾਹ ਦਿੰਦੇ ਆ ਹੈ ਨਾ, ਆਪਾਂ ਇਸ ਤੋਂ ਬਾਅਦ ਝੋਨਾ ਲਾਉਣਾ ਹੈ ਨਾ। ਜਦੋਂ ਝੋਨਾ ਉੱਗਦਾ ਹੈ ਨਾ, ਜਦੋਂ ਆਪਾਂ ਲਾਉਂਦੇ ਹਾਂ, ਉਹ ਜਦੋਂ ਲਖਵੀਰ ਸਿੰਘ ਜਦੋਂ ਪਾਣੀ ਦੇ ਉੱਤੇ ਇਹਦੇ ਨਾਲ ਜਿਹੜਾ ਨਾੜ ਹੁੰਦਾ, ਇਹਦੇ ਜਿਹੜੀ ਪਰਾਲੀ ਹੁੰਦੀ, ਛੋਟੇ ਛੋਟੇ ਕਣ ਹੁੰਦੇ ਨੇ, ਉਹ 'ਤੇ ਤੈਰਨ ਲੱਗ ਜਾਂਦੇ ਨੇ। ਉਹ ਕਿਤੇ ਨਾ ਕਿਤੇ ਜਦੋਂ ਆਪਾਂ ਝੋਨਾ ਇੱਕ ਵਾਰੀ ਲਗਾ ਦਿੰਦੇ ਹਾਂ, ਜਦੋਂ ਆਪਾਂ ਡੱਕਾ ਲਗਾ ਦਿੰਦੇ ਹਾਂ, ਉਹ ਜਦੋਂ ਪਾਣੀ ਜਦੋਂ ਬਹਾਵ ਤੇਜ਼ ਚੱਲਦਾ ਨਾ, ਉੱਤੇ ਜਿਹੜੇ ਡੱਕਿਆਂ ਦੇ ਨਾਲ ਛੋਟੇ ਛੋਟੇ ਜਿਹੜੇ ਇਹਦੇ ਹੁੰਦੇ ਨੇ ਨਾੜ ਦੇ ਡੱਕੇ ਹੁੰਦੇ ਨੇ, ਉਹਦੇ ਨਾਲ ਨਾ ਪਾਣੀ ਉਹ ਡੱਕਿਆਂ ਨੂੰ ਵੀ ਨਸ਼ਟ ਕਰਦਾ ਜਾਂਦਾ। ਉਹ ਫਿਰ ਉਹ ਕਿਤੇ ਨਾ ਕਿਤੇ ਜੇ ਤੁਸੀਂ ਕਹਿ ਦਿਓ ਵੀ ਇੱਕ ਏਕੜ ਦੇ ਵਿੱਚ ਕਾਫੀ ਜਗ੍ਹਾ ਨੂੰ ਉੱਥੇ ਨੁਕਸਾਨ ਹੋ ਜਾਂਦਾ, ਉੱਥੇ ਡੱਕੇ ਮਰ ਜਾਂਦੇ ਨੇ। ਉਹ ਕਿਤੇ ਨਾ ਕਿਤੇ ਇਹ ਹੁਣ ਜਿਵੇਂ ਤੁਸੀਂ ਕਿਹਾ ਹੈ ਨਾ ਵੀ ਇਹ ਬਹੁਤ ਅੱਗਾਂ ਲੱਗਦੀਆਂ ਨੇ, ਕਈ ਆ ਕੇ ਕਹਿੰਦੇ ਨੇ ਵੀ ਇੱਦਾਂ ਨਾ ਕਰਿਆ ਕਰੋ, ਹੱਲ ਨਹੀਂ ਹੈਗਾ ਕੋਈ। ਇਹ ਅਸਲ ਦੇ ਵਿੱਚ ਹੱਲ ਉਹੀ ਮੈਂ ਤੁਹਾਨੂੰ ਕਹਿਣ ਲੱਗਿਆ ਕਿ ਹੱਲ ਇਹਦਾ ਜਿਵੇਂ ਹੁਣ ਤੁਸੀਂ ਆਪਾਂ ਅੱਗੋਂ ਝੋਨਾ ਨਹੀਂ ਲਾਉਣਾ ਹੈਗਾ ਹੈ ਨਾ, ਝੋਨਾ ਨਹੀਂ ਲਗਾਉਣਾ, ਆਪਾਂ ਕੁਛ ਜਿੱਦਾਂ ਕਈ ਏਰੀਆ ਦੇ ਵਿੱਚ ਜਿਵੇਂ ਮੱਕੀ ਲੱਗ ਜਾਂਦੀ ਹੈ, ਮੱਕੀ ਜਦੋਂ ਆਪਾਂ ਲਾ ਦਿੰਦੇ ਹਾਂ ਹੈ ਨਾ, ਉਹਦੇ ਲਈ ਕੋਈ ਐਡਾ ਜ਼ਰੂਰੀ ਨਹੀਂ ਹੈਗਾ ਕਿ ਅੱਗ ਲਾਉਣਾ, ਕਿਉਂਕਿ ਉਹ ਵਿੱਚ ਵਹਾਈ ਕਰ ਦਿਉ, ਉਹ ਵਿੱਚ ਹੀ ਆਪਣਾ ਗਲ ਸਕਦਾ, ਗਲ ਸੜਦਾ ਜੀ।
ਨਹੀਂ ਲਵਪ੍ਰੀਤ, ਫੇਰ ਵੀ ਨਹੀਂ ਲਵਪ੍ਰੀਤ, ਫਿਰ ਕਈ ਕਿਸਾਨ ਐਵੇਂ ਨਾ ਜਿਵੇਂ ਝੋਨੇ ਦੇ ਨਾਲ ਨਾਲ ਬੰਦਾ ਕਣਕ ਤੋਂ ਬਾਅਦ ਮੱਕੀ ਦੀ ਜਿਵੇਂ ਤੁਸੀਂ ਫਸਲ ਗੱਲ ਕੀਤੀ ਆ, ਮੱਕੀ ਦੀ ਫਸਲ ਜਾਂ ਆਲੂ ਦੀ ਫਸਲ ਜਾਂ ਹੈ ਨਾ ਹੋਰ ਕਈ ਫਸਲ ਆਪਾਂ ਵਿੱਚੋਂ ਕੱਢ ਸਕਦਾ ਬੰਦਾ।
ਹਾਂਜੀ। ਹੂੰ। ਹੂੰ।
ਅਤੇ ਫਿਰ ਜ਼ਿਆਦਾਤਰ ਹੁਣ ਆਪਾਂ ਨੂੰ ਪਤਾ ਆਪਾਂ ਅੱਗ ਲਾਉਂਦੇ ਹਾਂ ਅਤੇ ਅੱਗ ਦਾ ਨੁਕਸਾਨ ਕਿਸਾਨ ਨੂੰ ਹੀ ਪਤਾ ਵੀ ਨੁਕਸਾਨ ਹੁੰਦਾ, ਕਿਉਂਕਿ ਜ਼ਮੀਨ ਦੇ ਵਿੱਚ ਕਈ ਅਜਿਹੇ ਉਪਜਾਊ ਤੱਤ ਹੁੰਦੇ ਨੇ, ਜਦੋਂ ਆਪਾਂ ਅੱਗ ਲਾਉਂਦੇ ਹਾਂ ਤਾਂ ਉਹ ਤਰਨ ਲਵ ਸੜ ਜਾਂਦੇ ਨੇ, ਹੈ ਨਾ, ਕਿਤੇ ਨਾ ਕਿਤੇ ਜ਼ਮੀਨ ਦਾ ਨੁਕਸਾਨ ਹੋ ਰਿਹਾ।
ਹੂੰ। ਬਿਲਕੁਲ। ਹੂੰ। ਹੂੰ। ਇਹ ਉਪਜਾਊ ਲਖਵੀਰ ਸਿੰਘ, ਉਪਜਾਊ ਤੱਤ ਵੀ ਸੜਦੇ ਨੇ, ਜਿਹੜੀ ਆਉਣ ਵਾਲੀ ਫਸਲ ਆਪਾਂ ਬੀਜਣੀ ਹੈ ਜਿਹੜੀ ਫਸਲ, ਉਹਦੇ ਕਈ ਤਰ੍ਹਾਂ ਦੀ ਜਿਹੜੇ ਨਦੀਨ ਨਾਸ਼ਕ ਜਿਹੜੇ ਹੁੰਦੇ ਨੇ, ਆਪਣਾ ਨਦੀਨ ਹੁੰਦਾ ਜਿਹੜਾ, ਉਹ ਵੀ ਕਈ ਤਰ੍ਹਾਂ ਦਾ ਨਦੀਨ ਇੱਦਾਂ ਦਾ ਹੁੰਦਾ, ਜਿਵੇਂ ਘੂਈ ਲਾ ਲਓ ਤੁਸੀਂ ਹੈ ਨਾ, ਘੂਈ ਦਾ ਬੀਜ 6 ਮਹੀਨੇ ਬਾਅਦ ਫੁੱਟਦਾ ਆ ਕੇ।
ਹੂੰ। ਹਾਂ। ਹੂੰ। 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 ਹੂੰ।
ਜਦੋਂ ਆਪਾਂ ਝੋਨਾ ਲਾਉਣਾ ਨਾ, ਤਾਂ ਉਹਦਾ ਬੀਜ ਪਿਛਲੇ ਸੀਜ਼ਨ ਦਾ ਪਿਆ ਹੁੰਦਾ, ਤਾਂ ਉਹ ਜਦੋਂ ਆਪਾਂ ਝੋਨਾ ਲਾਉਣਾ ਉਦੋਂ ਫੁੱਟ ਜਾਂਦਾ ਆ ਕੇ ਹੈ ਨਾ।
ਹੂੰ।
ਉਹ ਜਦੋਂ ਆਪਾਂ ਅੱਗ ਲਾਉਂਦੇ ਹਾਂ, ਉਹ ਕਈ ਤਾਂ ਉਹ ਬੀਜ ਵਿੱਚ ਸੜ ਜਾਂਦੇ ਨੇ ਜਿਹੜੇ ਨਦੀਨ ਹੁੰਦੇ ਨੇ ਕਈ ਹੈ ਨਾ, ਜਿਹੜੇ ਆਪਣੇ ਝੋਨੇ ਦੇ।
ਹਾਂ, ਉਹ ਸੜਨਗੇ ਜਦੋਂ ਆਪਾਂ ਅੱਗ, ਆਪਾਂ ਕਿਤੇ ਵੀ ਆਪਾਂ ਬਾਹਰ ਅੰਦਰ ਅੱਗ ਲਾਉਂਦੇ ਹਾਂ।
ਹਾਂ ਹਾਂ, ਉੱਥੇ ਕਿਸਾਨਾਂ ਨੂੰ ਆਪਣਾ ਫਾਇਦਾ ਦਿਖਦਾ, ਕਿਉਂਕਿ ਘੂਈ ਹੋ ਜਾਣਾ ਹੈ ਨਾ, ਉਹਦੇ ਨਾਲ ਆਪਣਾ ਝੋਨੇ ਦਾ ਨੁਕਸਾਨ ਹੁੰਦਾ ਉਹਦੇ ਵਿੱਚ ਹੈ ਨਾ, ਤੁਹਾਨੂੰ ਪਤਾ ਹੀ ਆ।
ਹਾਂ।
ਪਰ ਹਾਂ, ਇਹ ਜ਼ਰੂਰ ਹੈ ਕਿ ਹਾਂ ਕਿਸਾਨਾਂ ਨੂੰ ਇਹ ਚੀਜ਼ਾਂ ਨਹੀਂ ਪਤਾ ਹੈਗੀਆਂ। ਲਖਵੀਰ ਸਿੰਘ, ਹੁਣ ਆਪਣੇ Punjab ਦੇ ਵਿੱਚ ਕਈ ਤਰ੍ਹਾਂ ਦੀਆਂ ਜ਼ਮੀਨਾਂ ਪਾਈਆਂ ਜਾਂਦੀਆਂ ਨੇ ਹੈ ਨਾ। ਹੁਣ ਤੁਸੀਂ ਲਾ ਲਓ ਵੀ ਕਿਤੇ ਕੋਈ ਹੁੰਦੀ ਹੈ, ਕਿਤੇ ਡਾਕਰ ਹੁੰਦੀ ਹੈ, ਕਿਤੇ ਆਪਣਾ ਪੱਸੀ ਹੁੰਦੀ ਹੈ, ਕਿਤੇ ਹੈ ਨਾ ਰੇਤਲੀ ਹੁੰਦੀ ਹੈ, ਕਿਤੇ ਕਿਸੇ ਤਰ੍ਹਾਂ ਦੀ ਹੁੰਦੀ ਹੈ।
ਹੂੰ। ਹੂੰ।
ਇਹ ਹਰੇਕ ਆਪਾਂ ਇਹ ਆਪਾਂ ਨੂੰ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਇਲਾਕੇ ਦੇ ਵਿੱਚ ਤੁਸੀਂ ਇਹ ਨਹੀਂ ਕਿ ਤੁਸੀਂ ਪੂਰੇ Punjab ਲੈਵਲ ਦੇ ਉੱਤੇ ਤੁਸੀਂ ਕਹਿ ਦਿਓ ਕਿ ਤੁਸੀਂ ਇੱਦਾਂ ਕਰ ਲਓ ਹੈ ਨਾ, ਜਾਂ ਇਹਨੂੰ ਪਲਟਾਵਾਂ ਹਲ ਮਾਰ ਲਓ, ਕਿਉਂਕਿ ਲਖਵੀਰ ਸਿੰਘ ਅੱਜ ਤੁਹਾਨੂੰ ਪਤਾ ਫਰਵਰੀ ਦੀ ਬਾਰਿਸ਼ ਹੋਈ ਹੋਈ ਹੈ ਹੈ ਨਾ, ਜ਼ਮੀਨਾਂ ਦੇ ਵਿੱਚ ਬਿਲਕੁਲ ਨਮੀ ਨਹੀਂ ਹੈਗੀ ਹੈ ਨਾ, ਅਤੇ ਨਮੀ ਨਾ ਹੋਣ ਕਰਕੇ ਜ਼ਮੀਨਾਂ ਸੁੱਕੀਆਂ ਪਈਆਂ ਨੇ ਹੈ ਨਾ।
ਹੂੰ।
ਸੁੱਕੀਆਂ ਹੋਣ ਕਰਕੇ ਉੱਥੇ ਹੁਣ ਤੁਸੀਂ ਜੇ ਕੋਈ ਕਹੋਗੇ ਵੀ ਪਲਟਾਵਾਂ ਹਲ ਚਲਾ ਲਓ ਜਾਂ ਉਹਨੂੰ ਵਾਹ ਕੇ, ਜਾਂ ਜੇ ਤੁਸੀਂ ਕਹਿੰਦੇ ਹੋ ਵੀ ਉਹਨੂੰ ਪਾਣੀ ਨਾਲ ਪਹਿਲਾਂ ਗਾਲ ਲਓ ਜਾਂ ਪਾਣੀ ਛੱਡ ਕੇ ਗਾਲ ਲਓ, ਉਹਨੂੰ ਗਾਲਣ ਨੂੰ ਵੀ ਘੱਟੋ ਘੱਟ ਆਪਾਂ ਨੂੰ ਕਈ ਮਣ ਲੀਟਰ ਪਾਣੀ ਆਪਾਂ ਨੂੰ ਇਸਤੇਮਾਲ ਕਰਨਾ ਪੈਣਾ। ਸੋ ਇਹ ਗਰਾਊਂਡ ਰਿਐਲਿਟੀ ਕੁਝ ਹੋਰ ਹੁੰਦੀ ਹੈ ਅਤੇ ਕਹਿਣਾ ਕੁਝ ਹੋਰ ਹੁੰਦਾ।
ਨਹੀਂ ਲਵਪ੍ਰੀਤ, ਚਲੋ ਗ੍ਰੈਂਡ ਰਿਐਲਿਟੀ ਤੇ ਉਹ ਤਾਂ ਗੱਲ ਵੱਖਰੀ ਆ, ਕਿਤੇ ਨਾ ਕਿਤੇ ਆਪਾਂ ਗੱਲ ਕਰ ਰਹੇ ਹਾਂ ਨੁਕਸਾਨ ਦੀ, ਹੈ ਨਾ, ਵੀ ਅੱਗ ਲੱਗਣ ਦੇ ਕਾਰਨ ਨੁਕਸਾਨ ਕਾਫੀ ਹੁੰਦਾ, ਵਾਤਾਵਰਨ ਦੂਸ਼ਿਤ ਹੋ ਰਿਹਾ, ਪਾਣੀ ਦੂਸ਼ਿਤ ਹੋ ਰਿਹਾ ਨਾ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਆਪਾਂ ਨੂੰ ਇਹ ਚੀਜ਼ ਆ, ਇਹ ਆਪਣੇ ਗੁਰੂ ਪਾਤਸ਼ਾਹ ਨੇ ਕਾਫੀ ਟਾਈਮ ਪਹਿਲਾਂ ਕਹਿ ਸੀ ਆਪਾਂ ਨੂੰ ਇਹ ਚੀਜ਼ ਬਚਾ ਕੇ ਰੱਖਣੀ ਪਊਗੀ ਤਾਂ ਆਪਾਂ ਰਹਿ ਸਕਦੇ ਹਾਂ।
ਬਿਲਕੁਲ ਬਿਲਕੁਲ।
ਜੇਕਰ ਆਪਾਂ ਹੀ ਹੁਣ ਆਪਾਂ ਇਨਸਾਨੀ ਤੌਰ 'ਤੇ ਜੇ ਆਪਾਂ ਹੀ ਹੁਣ ਚੀਜ਼ ਸਮਝਾਂਗੇ ਨਹੀਂ ਤਾਂ ਸਮਝਣ ਲਫ਼ਜ਼ ਸਮਝੂਗਾ ਹੁਣ ਨਾ।
ਹੂੰ
ਜੇ ਆਪਾਂ ਇਹ ਚੀਜ਼ ਨੂੰ ਨਸ਼ਟ ਕਰੀ ਗਏ, ਆਪਣੇ ਆਪਾਂ ਫਾਇਦੇ ਲਈ ਕਰਦੇ ਹਾਂ, ਹੈ ਨਾ।
ਬਿਲਕੁਲ, ਮੈਂ ਆਪ ਕਹਿੰਦਾ। ਹੂੰ
ਹਾਲਾਂਕਿ ਇਹਦੇ ਵਿੱਚ ਸਰਕਾਰ ਵੀ ਜ਼ਿੰਮੇਵਾਰ ਆ। ਜੇਕਰ ਸਰਕਾਰ ਕਿਸਾਨਾਂ ਨੂੰ ਜਿਵੇਂ ਲਾ ਨਾ ਬਣਦੀ ਹੈ ਨਾ।
ਲਖਵੀਰ ਸਿੰਘ, ਹੈ ਹੀ ਸਰਕਾਰ ਜ਼ਿੰਮੇਵਾਰ ਹੈ। ਜੇ ਸਰਕਾਰ, ਤੁਸੀਂ ਹੁਣ ਤੁਸੀਂ ਇਹ ਲਾ ਲਓ, ਹੁਣ ਝੋਨੇ ਦੇ ਉੱਤੇ ਆਪਾਂ ਨੂੰ MSP ਮਿਲਦੀ ਹੈ।
ਹੂੰ। ਹਾਂ।
ਅਸਲ ਦੇ ਵਿੱਚ ਇੱਕ ਕਿਸਾਨ ਨੂੰ ਕਣਕ ਦੇ ਵਿੱਚ ਤਾਂ ਸਿਰਫ ਆ ਕੇ ਤੂੜੀ ਉਹ ਬਚਦੀ ਹੈ, ਉਹ ਸਭ ਨੂੰ ਪਤਾ ਹੈ ਨਾ ਇਸ ਗੱਲ ਦਾ।
ਹੂੰ। ਪਤਾ।
ਝੋਨੇ 'ਚੋਂ ਥੋੜ੍ਹਾ ਬਹੁਤਾ ਕੁਛ ਫਾਇਦਾ ਹੁੰਦਾ, ਝੋਨਾ ਲਾ ਲੈਂਦਾ ਕਿਸਾਨ, ਹੈ ਨਾ।
ਹੂੰ। ਹੂੰ।
ਝੋਨਾ ਲਾਏ ਤੋਂ ਬਿਨਾਂ ਸਰਦਾ ਵੀ ਨਹੀਂ ਹੈਗਾ, ਕਿਉਂਕਿ 100 ਖਰਚੇ ਹਾਂ ਹਰਾ।
ਸਰਦਾ ਨਹੀਂ। ਹੂੰ ਹੂੰ।
ਅਤੇ ਜੇ ਉਹੀ ਆਪਾਂ ਨੂੰ ਜਿਹੜੀ ਸਾਡੀ ਗੌਰਮੈਂਟ ਹੈ, ਜੇ ਉਹ ਸਾਨੂੰ ਮੱਕੀ ਦੇ ਉੱਤੇ ਵਧੀਆ ਰੇਟ ਦੇਵੇ, ਤਾਂ ਕਿਸਾਨ ਉਹੀ ਇਹ ਫਸਲ ਦਾ ਚੱਕਰ ਬਦਲ ਦੇਣ, ਝੋਨੇ ਦੀ ਜਗ੍ਹਾ ਮੱਕੀ ਲਾ ਦੇਣ, ਨਾਲੇ ਤਾਂ ਪਾਣੀ ਦੀ ਆਪਣਾ ਬਚਾਓ ਹੋ ਜਾਊਗਾ, ਨਾਲੇ ਕਈ ਤਰ੍ਹਾਂ ਦੀ ਜਿਵੇਂ ਹੁਣ ਅੱਗਾਂ ਲਾਉਣ ਦੀ ਬਹੁਤੀ ਲੋੜ ਨਹੀਂ ਪੈਂਦੀ, ਹੈ ਨਾ।
ਹੂੰ। ਹੂੰ। ਹੂੰ।
ਇਹ ਚੀਜ਼ ਹੋ ਜਾਂਦੀ ਹੈ।
ਉਹੀ ਨਾ, ਕਈ ਤਰ੍ਹਾਂ ਦੀ ਹੋਰ ਕਈ ਫਸਲਾਂ ਨੇ ਅਜਿਹੀਆਂ, ਜੇਕਰ ਸਰਕਾਰ ਉਹਨਾਂ ਦੇ ਉੱਪਰ ਕਿਸਾਨਾਂ ਨੂੰ ਸਹੀ ਕੀਮਤ, ਹੈ ਨਾ, ਫਸਲ ਦਾ ਸਹੀ ਮੁੱਲ ਦੇਵੇ, ਤਾਂ ਕਿਉਂ ਨਾ ਕਿਸਾਨ ਆ ਜਿਹੜੇ ਉਹ ਝੋਨੇ ਅਤੇ ਕਣਕ ਤੋਂ ਗੁਰੇਜ਼ ਕਰਨ।
ਹੂੰ ਹੂੰ ਬਿਲਕੁਲ।
ਸਿਰਫ ਨਾ ਸੀਮਿਤ ਜਿਹਨੇ ਲਾਉਣਾ, ਜਿਹਨੇ ਜਿੱਥੇ ਹੁਣ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਨੂੰ ਪਤਾ ਵੀ ਸਿਰਫ ਕਣਕ ਝੋਨਾ ਹੋ ਸਕਦਾ ਜ਼ਮੀਨ ਦੇ ਵਿੱਚ, ਉੱਥੇ ਹੋਰ ਫਸਲ ਨਹੀਂ ਹੋਣੀ, ਉਹ ਕਿਸਾਨ ਵਧੀਆ ਕਰਨਗੇ, ਕਿਤੇ ਨਾ ਕਿਤੇ ਚਲੋ ਫਰਕ ਪਊਗਾ ਇਹਦੇ ਨਾਲ, ਪਾਣੀ ਦਾ ਵੀ ਫਰਕ ਪਊਗਾ ਤਾਂ, ਕਿਉਂਕਿ ਝੋਨੇ ਦੇ ਕਾਰਨ ਵਿੱਚ ਪਾਣੀ ਬਹੁਤ ਹੈ ਨਾ ਲੱਗਦਾ, ਅਤੇ ਉਹਦੇ ਕਰਕੇ ਪਾਣੀ ਬਹੁਤ ਆਪਣਾ ਧਰਤੀ ਨੀਚੇ ਜਾ ਰਿਹਾ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਹੁਣ ਲਖਵੀਰ ਸਿੰਘ, ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਕਈ ਲੋਕ ਕਹਿੰਦੇ ਨੇ ਕਿ ਆਹ ਟਾਈਮ ਜਿਹੜਾ ਹੁਣ ਮਈ ਦਾ ਮਹੀਨਾ ਸਭ ਤੋਂ ਖੁਸ਼ਕ ਹਵਾ ਚੱਲਦੀ ਹੁੰਦੀ ਹੈ।
ਹੂੰ। ਹਾਂ।
ਤੁਸੀਂ ਬਾਹਰ ਦੇਖ ਰਹੇ ਹੋ ਵੀ ਟੈਂਪਰੇਚਰ ਵੀ ਆਪਣਾ ਇਹ ਦਿਨਾਂ ਦੇ ਵਿੱਚ ਆ ਕੇ 40 ਤੋਂ 45 ਡਿਗਰੀ ਦੇ ਵਿੱਚ, 50 ਡਿਗਰੀ ਦੇ।
ਹੂੰ। ਪੂਰਾ ਪੂਰਾ ਅੱਪ ਹੁੰਦਾ, ਖੜ੍ਹ ਨਹੀਂ ਹੁੰਦਾ ਬਾਹਰ ਨਾ। ਹੁਣ ਵੀ ਦੇਖ ਲਓ ਜੀ ਮਈ।
ਜੇ ਤੁਸੀਂ ਉੱਥੇ ਕਹਿ ਦੋ ਕਿ ਹੁਣ ਤੁਸੀਂ ਪਹਿਲਾਂ ਜ਼ਮੀਨ ਦੇ ਵਿੱਚ ਪਾਣੀ ਛੱਡ ਦਿਓ, ਪਾਣੀ ਛੱਡ ਕੇ ਉਹਨੂੰ ਨਾੜ ਨੂੰ ਗਾਲ ਲਓ, ਹੈ ਨਾ, ਅਤੇ ਪਾਣੀ ਵੀ ਛੱਡਣਾ ਕਿਤੇ ਨਾ ਕਿਤੇ ਪਾਣੀ ਦੀ ਵੀ ਵੇਸਟੇਜ ਆ ਉੱਥੇ।
ਹੂੰ। ਪਾਣੀ ਦਾ ਪਹਿਲਾਂ ਪੱਧਰ ਤਾਂ ਪਹਿਲਾਂ ਹੀ ਬਹੁਤ ਡਾਊਨ ਜਾ ਰਿਹਾ ਆਪਣੇ Punjab ਦੇ 'ਚ ਨਾ।
ਪਹਿਲਾਂ ਹੀ ਬਹੁਤ ਡਾਊਨ।
ਪਾਣੀ ਦੀਆਂ ਲੜਾਈਆਂ ਕਿੰਨੇ, ਹੁਣ ਕਿਸਾਨ ਯੂਨੀਅਨ ਵੀ ਕਈ ਪਾਣੀ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੀਆਂ, ਕਿਉਂਕਿ ਪਾਣੀ ਦਾ ਲੈਵਲ ਬਹੁਤ ਘੱਟ ਰਿਹਾ ਕਿਤੇ ਨਾ ਕਿਤੇ।
ਹੂੰ ਬਿਲਕੁਲ।
ਤਾਂ ਹੀ ਤਾਂ ਇਹ ਗੱਲ ਹੋ ਰਹੀ ਆ ਵੀ ਜਿਹੜੀ ਝੋਨੇ ਦੀ ਫਸਲ ਆ ਕਿਤੇ ਨਾ ਕਿਤੇ ਘੱਟ ਕੀਤੀ ਜਾਵੇ, ਇਹਦੀ ਜਗ੍ਹਾ ਹੋਰ ਫਸਲ ਲਾਈ ਜਾਵੇ, ਕਿਉਂਕਿ ਝੋਨੇ ਦੀ ਪੈਦਾਵਾਰ ਬਹੁਤ ਜ਼ਿਆਦਾ ਹੁੰਦੀ ਹੈ ਨਾ।
ਬਿਲਕੁਲ। ਹੂੰ
ਝੋਨੇ ਦੀ ਪੈਦਾਵਾਰ Punjab ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਵੀ ਇਹਨੂੰ ਘੱਟ ਕਰਕੇ ਹੋਰ ਫਸਲਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਲਵ ਉਹੀ ਗੱਲ ਆ, ਜੇ ਆਪਾਂ ਹੋਰ ਫਸਲ ਕੋਈ ਲਾਵਾਂਗੇ, ਜੇ ਫਸਲ ਬੀਜਾਂਗੇ ਤਾਂ ਹੀ ਬੀਜਾਂਗੇ ਜੇ ਆਪਾਂ ਨੂੰ ਫਸਲ ਦੇ ਉੱਤੇ ਕੋਈ ਸਹੀ ਫਸਲ, ਹਾਂ, ਸਹੀ ਫਸਲ ਦਾ ਸਹੀ ਮੁੱਲ ਮਿਲੇ।
ਬਹੁਤ ਜ਼ਿਆਦਾ। ਹੂੰ। ਕੋਈ ਫਾਇਦਾ ਦੇ ਜੇ ਸਹੀ ਮੁੱਲ ਹੋਵੇ।
ਸਹੀ ਜੇ ਹੁਣ ਜੇ ਆਪਾਂ ਨੇ ਪੱਲਿਓਂ ਭਰਨਾ ਹੈ ਨਾ, ਉਹਦਾ ਕੋਈ ਫਾਇਦਾ ਨਹੀਂ। ਹੁਣ ਜੇ ਚੀਜ਼ ਦਾ ਆਪਾਂ ਨੂੰ ਮੁੱਲ ਸਹੀ ਮਿਲੂਗਾ, ਅਗਲਾ ਬੰਦਾ ਫਿਰ ਉਹ ਹਿਸਾਬ ਨਾਲ ਫਸਲ ਦੀ ਖੇਤੀ ਕਰਦਾ।
ਲਖਵੀਰ ਸਿੰਘ, ਕਿਸਾਨ ਜਿਹੜਾ Punjab ਦਾ ਕਿਸਾਨ ਤਾਂ ਪਹਿਲਾਂ ਹੀ ਬਹੁਤ ਕਰਜ਼ਾਈ ਹੈ, ਹੈ ਨਾ?
ਕਰਜ਼ਾਈ ਆ।
ਅਤੇ ਉਹ ਕਰਜ਼ਾਈ ਕਰਨ ਦੇ ਪਿੱਛੇ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹੜਾ ਮਸ਼ੀਨੀ ਯੁੱਗ ਚੱਲ ਗਿਆ, ਹੈ ਨਾ?
ਹਾਂ।
ਹੁਣ ਤੁਸੀਂ ਲਾ ਲਓ ਕਿ ਹੁਣ ਇਹਨੂੰ ਬਦਲਣ ਦੇ ਲਈ ਕਈ ਤਰ੍ਹਾਂ ਦੀਆਂ ਜਿਹੜੀਆਂ ਨਵੀਆਂ ਟੈਕਨੋਲੋਜੀਆਂ ਮਸ਼ੀਨਾਂ ਆਈਆਂ ਨੇ ਜਾਂ ਤੁਸੀਂ ਉਹ ਵਰਤਣਾ ਪੈਂਦਾ, ਪਰ ਨਹੀਂ, ਹੁਣ ਜਿਹੜਾ ਮਿਡਲ ਲੈਵਲ ਦਾ ਕਿਸਾਨ ਆ ਉਹ ਕਿੱਥੋਂ ਪੂਰੀਆਂ ਕਰ ਲੂਗਾ? ਉਹ ਤਾਂ ਪਹਿਲਾਂ ਹੀ ਵਾਲੀਆਂ ਨਹੀਂ ਭਰੀਆਂ ਜਾ ਰਹੀਆਂ ਉਹਦੇ ਕੋਲ ਪੂਰੀਆਂ।
ਨਹੀਂ, ਕਿਤੇ ਨਾ ਕਿਤੇ ਵੀ ਪਿੱਛੇ ਇੱਕ ਚੀਜ਼ ਹੈ, ਸੁਸਾਇਟੀਆਂ ਬਣੀਆਂ ਹੋਈਆਂ ਨੇ ਹਰੇਕ ਪਿੰਡ ਦੇ ਵਿੱਚ ਹੁੰਦੀਆਂ, ਅਤੇ ਉਹਨਾਂ ਦੇ ਵਿੱਚ ਵੀ ਇਹ ਸੰਦ ਸਮਾਨ ਸਰਕਾਰ ਵੱਲੋਂ ਭੇਜੇ ਜਾਂਦੇ ਆ, ਆਪਾਂ ਉਹ ਲੈ ਸਕਦੇ ਹਾਂ, ਕਿਉਂਕਿ ਹਰੇਕ ਬੰਦੇ ਦੀ ਵਾਰੀ ਆਉਂਦੀ, ਚਾਹੇ ਇਸ ਛੋਟਾ ਜਿਹਾ।
ਲਖਵੀਰ ਸਿੰਘ, ਜਿਹੜਾ ਸੁਸਾਇਟੀ ਵਾਲਾ ਕੰਮ ਹੈ ਨਾ, ਇਹ ਕਿਤੇ ਨਾ ਕਿਤੇ ਸਭ ਤੋਂ ਜ਼ਿਆਦਾ ਕਿਸਾਨ ਨੂੰ ਕਰਜ਼ਾਈ ਕਰਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇਹਦਾ ਹੱਥ ਜਿਹੜਾ ਇਹੀ ਹੈ ਸੁਸਾਇਟੀ ਦੇ ਵਿੱਚ।
ਹੂੰ। ਹੂੰ।
ਇਹ ਕਿਸਾਨ ਨੂੰ ਗੁੰਮਰਾਹ ਕਰਕੇ ਸੁਸਾਇਟੀਆਂ ਦੇ ਵਿੱਚੋਂ ਆਪਾਂ ਨੂੰ ਘੱਟ ਮੁੱਲ 'ਤੇ ਕੋਈ ਚੀਜ਼ ਦਵਾ ਦਿੰਦੇ ਨੇ।
ਹਾਂ।
ਫਿਰ ਉਸ ਤੋਂ ਬਾਅਦ ਉਸ ਕਿਸਾਨ ਆਪਣਾ 6 ਮਹੀਨੇ, 2 ਸਾਲ, 3 ਸਾਲ ਉਹੀ ਉਹਦੇ ਆਪਣੇ ਕਰਜ਼ਾ ਉਹੀ ਨਹੀਂ ਲਹਿੰਦਾ ਹੈਗਾ, ਅੱਗੋਂ ਫੇਰ ਹੋਰ ਆ ਜਾਂਦੀ ਕੋਈ ਨਵਾਂ, ਹੈ ਨਾ?
ਜਿਹੜਾ ਹੂੰ।
ਉਹ ਕਹਿੰਦੇ ਨੇ ਨਾ ਕਿ ਉਹ ਕਿਸਾਨ ਤਾਂ ਲੋਹੇ ਨਾਲੇ ਆਪਣਾ ਕਰਦਾ ਰਹਿ ਜਾਂਦਾ ਪੂਰਾ, ਹੈ ਨਾ?
ਹੂੰ। ਇਹ ਤਾਂ ਹੈ।
ਅਤੇ ਇਹ ਕਿਤੇ ਨਾ ਕਿਤੇ ਚੀਜ਼ਾਂ ਸੋਚਣੀਆਂ ਜ਼ਰੂਰ ਚਾਹੀਦੀਆਂ ਨੇ।
ਲਵ ਸਹੀ ਗੱਲ ਆ, ਕਿਤੇ ਨਾ ਕਿਤੇ ਕਿਸਾਨ ਦੇ ਪਹਿਲਾਂ ਹੀ ਨਾ ਜਦੋਂ ਤੋਂ ਫਸਲ ਲਾਉਂਦਾ, ਇੱਕ ਪੈਰ ਉਹਦਾ ਅੰਦਰ ਇੱਕ ਪੈਰ ਬਾਹਰ ਹੁੰਦਾ ਨਾ।
ਬਿਲਕੁਲ।
ਕਿਤੇ ਨਾ ਕਿਤੇ ਕਿਸਾਨ ਬੇਸ਼ੱਕ ਆਪਣੇ ਅੰਦਰ ਘਰ 'ਚ ਪਿਆ ਹੁੰਦਾ, ਪਰ ਧਿਆਨ ਉਹਦਾ ਬਾਹਰ ਆਪਣੀ ਫਸਲ ਵੱਲ ਹੁੰਦਾ ਵੀ ਕਿ ਵੀ ਕਿਉਂਕਿ ਜਦੋਂ ਫਸਲ ਆਪਣੇ ਜਦੋਂ ਸਾਨੂੰ ਲਾ ਬੀਜਤੀ ਫਸਲ ਹੈ ਨਾ, 6 ਮਹੀਨੇ, 5-6 ਮਹੀਨੇ ਤਾਂ ਐਂ ਹੀ ਰਹਿੰਦਾ ਵੀ ਚਲੋ ਜਿੰਨਾ ਟਾਈਮ ਫਸਲ ਦੀ ਵਾਢੀ ਹੋ ਕੇ ਹੈ ਨਾ ਭੇਜ।
ਹੂੰ। ਬਿਲਕੁਲ। ਹੂੰ। ਸਭ ਤੋਂ ਵੱਡਾ ਰਿਸਕ ਲੈ ਕੇ ਅਸਲ ਦੇ ਵਿੱਚ ਕਿਸਾਨ ਹੀ ਚੱਲਦਾ। ਹੁਣ ਤੁਸੀਂ ਵਪਾਰੀ ਲਾ ਲਓ, ਕੋਈ ਵੀ ਵਪਾਰੀ ਆਪਣਾ ਸ਼ਾਮ ਨੂੰ ਸਮਾਨ ਸਮੇਟ ਕੇ ਘਰੇ ਆਪਣਾ ਜਾਂ ਅੰਦਰ ਰੱਖ ਦਿੰਦਾ, ਹੈ ਨਾ?
ਹੂੰ। ਘਰੇ ਪਹੁੰਚ ਜਾਂਦਾ। ਹੂੰ।
ਕਿਸਾਨ ਹੀ ਹੈ ਖੁੱਲ੍ਹੇ ਦੇ ਵਿੱਚ ਰੱਖ ਕੇ ਬਹਿ ਜਾਂਦਾ, ਹੈ ਨਾ?
ਹਾਂ।
ਅਤੇ ਉਹ ਵੀ ਆਪਣਾ ਕਿਸੇ ਨਾ ਕਿਸੇ ਉਮੀਦ 'ਤੇ ਹੀ ਬਹਿੰਦਾ, ਹੈ ਨਾ?
ਜ਼ਿਆਦਾ
ਉਸ ਤੋਂ ਬਾਅਦ ਜੇ ਹੁਣ ਤੁਸੀਂ ਕਹੋਗੇ ਕਿ ਕਿਸਾਨ ਨੂੰ ਆਹ ਚੀਜ਼ ਇੱਦਾਂ ਨਹੀਂ ਕਰਨੀ ਚਾਹੀਦੀ, ਹਾਂ ਇੱਥੇ ਲੋੜ ਹੈਗੀ ਹੈ ਸਮਝਾਉਣ ਦੀ ਕਿਤੇ ਨਾ ਕਿਤੇ।
ਨਹੀਂ ਲਾ ਸਹੀ, ਇਹ ਆਪਣਾ ਸੁਭਾਅ ਬਿਲਕੁਲ ਸਹੀ ਆ।
ਜਿਵੇਂ ਹੁਣ ਤੁਸੀਂ।
ਇੱਕ ਮਿੰਟ, ਮੈਂ ਤੁਹਾਡੀ ਸੌਰੀ, ਮੈਂ ਤੁਹਾਨੂੰ ਗੱਲ ਕੱਟ ਰਿਹਾ। ਲਓ ਇਹ ਚੀਜ਼ ਦੀ ਲੋੜ ਹੈਗੀ ਆਪਾਂ ਨੂੰ, ਕਿਉਂਕਿ ਕਿਸਾਨਾਂ ਨੂੰ ਅਵੇਅਰ ਹੋਣਾ ਚਾਹੀਦਾ ਇਹਦੇ ਪ੍ਰਤੀ ਸਰਕਾਰ ਹੈ ਨਾ।
ਹੂੰ।
ਜੇਕਰ ਇੱਦਾਂ ਹੀ ਆਪਾਂ ਅੱਗਾਂ ਲਾਈ ਗਏ, ਹੁਣ ਪਿੱਛੇ ਹੁਣ ਕੱਲ੍ਹ ਦੀ ਖਬਰ ਸੀਗੀ, ਪਰਿਵਾਰ ਹੈ ਨਾ ਖਤਮ ਹੋ ਗਿਆ, ਕਿਤੇ ਨਾ ਕਿਤੇ ਹੋਰ ਕਈ ਅਜਿਹੀਆਂ ਘਟਨਾਵਾਂ।
ਹੂੰ।
ਇਹ ਤਾਂ ਚਲੋ ਆਪਾਂ ਨੂੰ ਪਤਾ ਲੱਗ ਗਿਆ ਖਬਰ ਸੀਗੀ, ਹੋਰ ਜਿਹੜੇ ਜੀਵ ਜੰਤੂ ਨੇ, ਚਿੜੀਆਂ ਨੇ, ਪੰਛੀ ਨੇ, ਉਹਨਾਂ ਦੀ ਆਪਾਂ ਨੂੰ ਖਬਰ ਨਹੀਂ ਮਿਲਦੀ ਹੈ ਨਾ, ਉਹ ਕਿੰਨੇ ਕਿੰਨੇ ਜ਼ਿਆਦਾ ਨਸ਼ਟ ਹੋ ਰਹੇ।
ਹੂੰ। ਬਿਲਕੁਲ। ਸਭ ਤੋਂ ਜ਼ਿਆਦਾ ਤਾਂ ਜਿਹੜਾ ਦਰੱਖਤਾਂ ਦਾ ਨੁਕਸਾਨ ਹੁੰਦਾ, ਉੱਥੇ ਕਿਸਾਨ ਨੂੰ ਚਾਹੀਦਾ ਕਿ ਜੇ ਅਗਰ ਉਹਨੇ ਅੱਗ ਲਾਉਣੀ ਉਹਨੂੰ ਲਾਜ਼ਮੀ ਲੱਗਦੀ ਵੀ ਹੈ, ਹਾਲਾਂਕਿ ਇੰਨੀ ਚਲੋ ਜਿਹੜੀ ਕਣਕ ਦੇ ਨਾੜ ਨੂੰ ਅੱਗ ਲਾਉਣੀ ਚਲੋ ਇੰਨੀ ਲਾਜ਼ਮੀ ਨਹੀਂ ਹੁੰਦੀ, ਕਿਤੇ ਨਾ ਕਿਤੇ ਸਰ ਸਕਦਾ।
ਦਰੱਖਤ ਦਾ। ਹੂੰ ਹੂੰ
ਚਲੋ ਜੇ ਲੱਗਦਾ ਵੀ ਉਹਨੂੰ ਅੱਗ ਲਾਉਣੀ ਚਾਹੀਦੀ ਹੈ, ਪਰ ਫਿਰ ਵੀ ਉਸ ਨੂੰ ਚਾਹੀਦਾ ਕਿ ਉਹ 4-5 ਗੇੜੇ ਜ਼ਰੂਰ ਉਸ ਦਰੱਖਤ ਦੇ ਨੇੜੇ ਤੇੜੇ ਲਗਾ ਦੇ ਕਿ ਅੱਗ ਦੇ ਜਿਹੜਾ ਉੱਥੇ ਸੇਕ ਨਾ ਪਹੁੰਚ ਸਕੇ।
ਹੂੰ ਹੂੰ
ਕਿਉਂਕਿ ਅੱਜ ਤੁਸੀਂ ਦੇਖ ਲਓ ਵੀ ਬੜੇ ਥੋੜ੍ਹੇ ਇਲਾਕੇ ਨੇ ਜਿੱਥੇ ਦਰੱਖਤਾਂ ਨੂੰ ਵੱਧ ਤੁਸੀਂ ਦੇਖਦੇ ਹੋ, ਨਹੀਂ ਤਾਂ ਜ਼ਮੀਨਾਂ ਨੂੰ ਤੁਸੀਂ ਕਿਤੇ ਦੂਰ ਦੂਰ ਤੱਕ ਨਿਗਾਹ ਮਾਰੋ, ਪੱਧਰੀਆਂ ਹੀ ਕਰੀਆਂ ਪਈਆਂ ਨੇ ਕਿਤੇ।
ਹੂੰ। ਪੱਧਰੀ ਹੋਈ ਤਾਂ ਗੱਲ ਆ। ਹੁਣ ਜੇਕਰ ਸਰਕਾਰ ਦੇ ਵੱਲੋਂ ਮਤਲਬ ਕਿ ਜ਼ਮੀਨ ਆ ਕਿਸੇ ਬਾਈ ਦੀ ਖੇਤ ਹੈ ਨਾ, ਉਹਦੇ ਨਾਲ ਜਗ੍ਹਾ ਛੱਡੀ ਹੁੰਦੀ ਆ, ਉਹ ਹੁੰਦੀ ਆ ਵੀ ਚਲੋ ਬੂਟੇ ਦਰਖਤ ਲਾਉਣ ਨੂੰ, ਪਰ ਕਿਤੇ ਨਾ ਕਿਤੇ ਅੱਜ ਕੱਲ੍ਹ ਇਹ ਵੀ ਦੇਖਣ ਨੂੰ ਮਿਲ ਰਿਹਾ ਵੀ ਕਈ ਜ਼ਮੀਨ ਦੇ ਜ਼ਿਮੀਂਦਾਰ ਭਾਈ ਅਜਿਹੇ ਨੇ, ਉਹ ਆਪਣੇ ਫਾਇਦੇ ਲਈ ਉਹਨੂੰ ਵੀ ਵੱਢੀ ਜਾਂਦੇ ਨੇ, ਜਗ੍ਹਾ ਛੱਡਦੇ ਹੀ ਨਹੀਂ।
ਹੂੰ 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 ਬਿਲਕੁਲ।
ਸਹੀ ਨਹੀਂ? ਇਹ ਗੱਲ ਸਹੀ ਹੈ ਕਿ ਨਹੀਂ?
ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ।
ਹੂੰ। ਹਾਂ।
ਤੁਸੀਂ ਇਹ ਚਾਹੀਦਾ ਹਰੇਕ ਕਿਸਾਨ ਨੂੰ ਕਿ ਆਪਣੀ ਮੋਟਰ 'ਤੇ 5 ਤੋਂ 6 ਦਰੱਖਤ ਜ਼ਰੂਰ ਲਗਵਾਵੇ, ਹੈ ਨਾ।
ਹੂੰ। ਹਾਂ, ਲਾਉਣੇ। ਹੂੰ
ਅਤੇ ਉਹਦੇ ਨਾਲ ਇਹ ਤਾਂ ਇੱਕ ਤਾਂ ਉਹਨੂੰ ਹੀ ਫਾਇਦਾ ਹੈ ਨਾ, ਇੱਕ ਤਾਂ ਉਹ ਆਪ ਛਾਵੇਂ ਬੈਠੂਗਾ।
ਹੂੰ।
ਹੁਣ ਅਗਾਂਹ ਜੂਨ ਜੁਲਾਈ ਦੀ ਵਿੱਚ ਉਹਨੇ ਆਪਣਾ ਝੋਨੇ ਨੂੰ ਲਗਾਉਣਾ ਤਾਂ ਉਦੋਂ ਗਰਮੀ ਤੁਹਾਨੂੰ ਪਤਾ ਹੀ ਅੱਤ ਦੀ ਗਰਮੀ ਪੈਂਦੀ ਹੈ, ਉਹ ਆਪ ਵੀ ਥੋੜ੍ਹਾ ਸੌਖਾ ਰਹੂਗਾ ਅਤੇ ਕਿਤੇ ਨਾ ਕਿਤੇ ਲੋੜ ਹੈ ਕਿ ਸਾਨੂੰ ਦਰੱਖਤਾਂ ਦੀ ਲਾਉਣੀਆਂ ਬਣਦਾ।
ਤਾਂ ਬੈਠੇਗਾ ਚੰਗੀ। ਹੂੰ। ਹਾਂ, ਲੋੜ। ਹਾਂ, ਕਿਉਂਕਿ ਜੇਕਰ ਆਪਾਂ ਦਰੱਖਤ ਲਾਵਾਂਗੇ, ਜਿਹੜਾ ਆਪਣਾ ਆਉਣ ਵਾਲਾ ਸਮਾਂ ਉਹ ਵਧੀਆ ਨਿਕਲ ਸਕਦਾ, ਕਿਉਂਕਿ ਅੱਜ ਜਿਹੜੇ ਹਿਸਾਬ ਨਾਲ ਪੋਲਿਊਸ਼ਨ ਹੋ ਰਿਹਾ, ਇਹ ਨਹੀਂ ਇਕੱਲਾ ਕਿਸਾਨਾਂ ਨਾਲ ਪੋਲਿਊਸ਼ਨ ਹੀ ਹੋ ਰਿਹਾ।
ਹੂੰ ਹੂੰ।
ਜੇ ਆਪਾਂ ਕਹੀਏ ਕਿਸਾਨ ਅੱਗ ਲਾਉਂਦੇ ਨੇ, ਅੱਜ ਹੁਣ ਗਰਮੀ ਦਾ ਟਾਈਮ ਆ, ਆਪਣੇ ਇਕੱਲੇ ਇਕੱਲੇ ਘਰ ਦੇ ਵਿੱਚ ਦੋ ਤਿੰਨ ਤਿੰਨ ਏਸੀ ਹੁੰਦੇ ਨੇ ਨਾ, ਆਪਣਾ ਪੋਲਿਊਸ਼ਨ, ਗੱਡੀਆਂ ਕਾਰਾਂ ਦਾ ਪੋਲਿਊਸ਼ਨ ਬਹੁਤ ਜ਼ਿਆਦਾ, ਇਹਦੇ ਵੱਲ ਧਿਆਨ ਨਹੀਂ ਗਾ।
ਅਸਲ 'ਚ ਲਖਵੀਰ ਸਿੰਘ, ਦਿਖਦਾ ਵੀ ਉਹੀ ਚੀਜ਼ ਹੈ ਨਾ।
ਹੂੰ। ਹਾਂ।
ਹੁਣ ਇੱਕ ਕਿਸਾਨ ਨੇ ਖੇਤ 'ਚ ਅੱਗ ਲਾਈ ਆ, ਉਹ ਤੁਹਾਨੂੰ ਸਾਰਿਆਂ ਨੂੰ ਦਿਖ ਜਾਣੀ ਆ, ਹੈ ਨਾ, ਵੀ ਭਾਈ ਅੱਗ ਲਾਤੀ, ਬੱਲੇ ਬੱਲੇ, ਉਹਨੇ ਤਾਂ ਬਾਈ ਧੂੰਆਂ ਹੀ ਧੂੰਆਂ ਕਰਤਾ, ਯੇ ਵੋ, ਹੈ ਨਾ।
ਹੂੰ, ਜਿੱਦਾਂ ਅੱਗ ਲੱਗ ਗਈ। ਹਾਂ।
ਪਰ ਜਿਹੜੀਆਂ ਹੁਣ ਤੁਸੀਂ ਲਾ ਲਓ ਕਿ ਹਰੇਕ ਕੰਪਨੀ ਦੇ ਵਿੱਚੋਂ ਰੋਜ਼ਾਨਾ ਲੱਖਾਂ ਹੀ ਕਾਰਾਂ ਨਿਕਲਦੀਆਂ ਰੋਜ਼ ਬਾਹਰ, ਉਹ ਕੀ ਹੁੰਦੀਆਂ ਨੇ ਜੀ?
ਹੂੰ।
ਉਹ ਸੜਕਾਂ ਦੀ ਘੁੰਮਦੀਆਂ, ਉਹ ਪੋਲਿਊਸ਼ਨ ਹੀ ਕਰਦੀਆਂ ਨੇ।
ਉਹ ਵੀ ਪੋਲਿਊਸ਼ਨ। ਹਾਂ।
ਉੱਧਰ ਕਿਸੇ ਦਾ ਧਿਆਨ ਕੋਈ ਕਿਉਂ ਨਹੀਂ ਜਾਂਦਾ ਹੈਗਾ।
ਹਾਂ, ਪਰ ਹੁਣ ਜੇਕਰ ਗੱਲ ਕੀਤੀ ਜਾਵੇ ਏਸੀ ਦੀ, ਹੁਣ ਜਿਹੜੇ ਏਸੀ ਹੁੰਦੇ ਨੇ, ਏਸੀ ਬਹੁਤ ਜ਼ਿਆਦਾ ਪੋਲਿਊਸ਼ਨ ਕਰਦੇ ਨੇ, ਹੈ ਨਾ?
ਹੂੰ। ਏਸੀ ਕਿਤੇ ਨਾ ਕਿਤੇ ਆਪਣਾ ਜਿਹੜੀ ਆ ਹੁਣ ਗਰਮੈਸ਼ ਵੱਧ ਰਹੀ ਹੈ, ਏਸੀ ਕਰਕੇ ਹੀ ਹੈ।
ਹਾਂ, ਏਸੀ ਕਰਕੇ ਹੀ ਆ। ਹੂੰ। ਚਲੋ ਉਹ ਗੱਲ ਹਾਂ ਹਾਂ।
ਟੋਪਿਕ ਆਪਾਂ ਚਲੋ ਅਲੱਗ ਲੈ ਗਏ ਹਾਂ।
ਹਾਂ ਬਈ, ਪਰ ਆਪਾਂ ਗੱਲ ਕੀਤੀ ਪੋਲਿਊਸ਼ਨ ਦੀ, ਕਿਤੇ ਨਾ ਕਿਤੇ ਨਾ ਚਲੋ ਇਹ ਵੀ ਗੱਲ ਜ਼ਰੂਰੀ ਆ। ਆਪਾਂ ਇਕੱਲੇ ਪੋਲਿਊਸ਼ਨ ਲਈ ਵਾਤਾਵਰਨ ਨੂੰ ਪ੍ਰਦੂਸ਼ਣ ਕਰਨ ਦੇ ਵਿੱਚ ਆਪਾਂ ਇਕੱਲੇ ਕਿਸਾਨਾਂ ਨੂੰ ਜ਼ਿੰਮੇਵਾਰੀ ਨਹੀਂ ਠਹਿਰਾ ਸਕਦੇ।
ਹੂੰ। ਬਿਲਕੁਲ।
ਕਿਤੇ ਨਾ ਕਿਤੇ ਕਿਸਾਨ ਵਿੱਚ ਇਨਵੋਲਵ ਹੈਗੇ ਨੇ, ਆਪਾਂ ਸਾਰੇ ਇਨਵੋਲਵ ਆ।
ਹੂੰ। ਹਾਂ,
ਆਪਣੇ ਕੋਲ ਕਾਰਾਂ, ਆਪਾਂ ਮੋਟਰਸਾਈਕਲ, ਗੱਡੀ ਚਲਾਉਂਦੇ ਹਾਂ, ਹੈ ਨਾ?
ਵੱਡੀ ਲੋੜ ਕਿਸਾਨਾਂ ਨੂੰ ਥੋੜ੍ਹਾ ਜਿਹਾ ਅਵੇਅਰ ਕਰਨ ਦੀ ਹੈ।
ਹਾਂ, ਅਵੇਅਰ ਕਰਨ ਦੀ ਆ, ਜਿਹੜਾ ਕਿਸਾਨ ਧਿਆਨ ਰੱਖਣ, ਪਰ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੱਧ, ਹੈ ਨਾ?
ਹੂੰ, ਬਿਲਕੁਲ।
ਤਾਂ ਕਿਤੇ ਕਿਸਾਨ ਅੱਗ ਲਾਉਣੀ ਬੰਦ ਕਰਨਗੇ, ਜੇਕਰ ਸਰਕਾਰ ਇਹਨਾਂ ਨਾਲ ਹੋਵੇ। ਕਿ ਪਿੱਛੇ ਜੇ ਕਹਿੰਦੇ ਜਦੋਂ ਪਰਾਲੀ ਆਪਣਾ ਆਉਂਦਾ, ਝੋਨਾ ਸੀਜ਼ਨ ਹੁੰਦਾ, ਸਰਕਾਰ ਵੱਲੋਂ ਕੀ ਕਿਹਾ ਸੀ, 1500 ਰੁਪਈਆ ਦੇਵਾਂਗੇ ਤੁਹਾਨੂੰ ਨਾ ਵੀ ਜਿਹੜਾ ਅੱਗ ਨਹੀਂ ਲਾਊਗਾ ਨਾ।
ਹੂੰ ਹੂੰ ਹੂੰ
ਹੁਣ ਉਹ ਜਿਹੜਾ ਆਪਾਂ ਵਰਤ ਰਹੇ ਹਾਂ, ਉਹਨੂੰ ਵਿੱਚ ਮਿਲਾਉਣ ਨੂੰ ਤਾਂ ਲਵ ਅਤੇ ਉਸ 1500 ਨਾਲ ਹੋ ਜਾਂਦਾ ਕੰਮ ਪੂਰਾ ਨਾ।
ਹੂੰ ਹੂੰ। ਤੁਸੀਂ ਡੀਜ਼ਲ ਦੇ ਭਾਅ ਹੀ ਦੇਖ ਲਓ ਕਿੱਥੇ ਨੇ ਹੁਣ ਜੇ, ਹੈ ਨਾ।
ਹਾਂ, 100 ਰੁਪਏ ਦਾ 1.75 ਹੋ ਗਿਆ। ਹੂੰ।
ਅਤੇ ਤੁਹਾਨੂੰ ਲੱਗਦਾ ਕਿ ਆਪਣਾ ਜੇ ਕਿਸਾਨ ਉਹਨੂੰ ਮਿਲਾਉਣ ਵਿੱਚ ਕਿ 500-400 ਦੇ ਡੀਜ਼ਲ ਨਾਲ ਸਰ ਜੂਗਾ?
ਹਾਂ,
ਘੱਟੋ ਘੱਟ 1000 1200 ਰੁਪਏ ਦਾ ਡੀਜ਼ਲ ਹੀ ਖਰਚਾ ਲੱਗ ਗਿਆ।
ਇੱਕ ਕਿੱਲੇ ਲੱਗ ਜਾਣਾ ਮੈਨੂੰ ਲੱਗਦਾ
ਹਾਂ, 1000-1200 ਰੁਪਏ ਇੱਕ ਕਿੱਲੇ ਦਾ ਡੀਜ਼ਲ, ਕਿਉਂਕਿ ਉਹਦੇ ਲਈ ਫਿਰ ਮਸ਼ੀਨਰੀ ਮੰਗਵਾਉਣੀ ਪੈਣੀ ਆ ਉਹਨੂੰ।
ਹਾਂ।
ਮਸ਼ੀਨਰੀ ਕੋਈ ਵੱਡੀ ਮੰਗਾਊਗਾ ਤਾਂ ਹੀ ਆ, ਫਿਰ ਉਹਦਾ ਕਿਰਾਇਆ ਲਾ ਲਓ। 1000-1500 ਨਾਲ ਤਾਂ ਭਰਾਵਾ ਅੱਜ ਕੱਲ੍ਹ ਇੱਕ ਕਹਿੰਦੇ ਨੇ ਇੱਕ ਗੇੜਾ ਵੀ ਨਹੀਂ ਲੱਗਦਾ ਹੈਗਾ।
ਸਹੀ ਗੱਲ ਆ। ਤੇ ਲਵ ਉਹੀ ਗੱਲ ਕਿਤੇ ਨਾ ਕਿਤੇ ਆਪਣੇ ਚਲੋ ਬਹੁਤ ਲੰਬੀਆਂ ਗੱਲਾਂ ਹੋ ਗਈਆਂ, ਪਰ ਸਰਕਾਰ ਨੂੰ ਕਿਸਾਨਾਂ ਦੇ ਇਸ ਮਸਲੇ ਵੱਲ ਧਿਆਨ ਦੇਣ ਦੀ ਲੋੜ ਆ, ਤਾਂ ਜੋ ਕਿਸਾਨ ਆ ਜਿਹੜੇ ਉਹ ਆਪਣੀ ਜਿਵੇਂ ਝੋਨੇ ਦੀ ਫਸਲ ਆ, ਕਣਕ ਦੀ ਫਸਲ ਤੋਂ ਵੱਧ ਕੇ ਹੈ ਨਾ ਹੋਰ ਕਿਸੇ ਫਸਲ ਵੱਲ ਧਿਆਨ ਦੇਣ।
ਹੂੰ ਹੂੰ
ਜੇਕਰ ਕਿਸਾਨਾਂ ਨੂੰ ਕਿਸੇ ਹੋਰ ਫਸਲ 'ਚ ਫਾਇਦਾ ਮਿਲੂਗਾ, ਸਰਕਾਰ ਵੱਲੋਂ ਉਹਨੂੰ ਸਹੀ ਮੁੱਲ ਮਿਲੂਗਾ, ਹੈ ਨਾ, MSP fix ਕਰਦੇ ਨੇ ਰੇਟ, ਕਿਤੇ ਨਾ ਕਿਤੇ ਕਿਸਾਨ ਤਾਂ ਫਿਰ ਉੱਧਰ ਧਿਆਨ ਦੇਣਗੇ, ਨਹੀਂ ਤਾਂ ਕਿਸਾਨਾਂ ਦੇ ਕੋਲ ਹੋਰ ਆਪਸ਼ਨ ਹੈ ਨਹੀਂ।
ਹੂੰ
ਕਿਉਂਕਿ ਜੇਕਰ ਕਿਸਾਨਾਂ ਨੂੰ ਚਾਰ ਪੈਸੇ ਬਚਣਗੇ ਤਾਂ ਉਹ ਖੇਤੀ ਕਰੂਗਾ, ਨਹੀਂ ਕੁਛ ਨਹੀਂ ਫਿਰ ਕਿਸਾਨਾਂ ਨੇ ਇਹ ਕੁਛ ਕਰਨਾ, ਉਹਨਾਂ ਦੀ ਮਜਬੂਰੀ ਆ, ਹੈ ਨਾ, ਇਸ ਤੋਂ ਇਲਾਵਾ ਹੱਲ ਵੀ ਕੋਈ ਨਹੀਂ ਗਾ।
ਹੂੰ ਬਿਲਕੁਲ।
ਧੰਨਵਾਦ।